ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਕਸਬਾ ਜਾਮਾ ਰਾਏ ਪੈਟਰੋਲ ਪੰਪ ਦੇ ਕੋਲ ਜ਼ਬਰਦਸਤ ਟਰੈਕਟਰ ਅਤੇ ਘੋੜੇ ਟਰਾਲੇ ਦਾ ਜ਼ਬਰਦਸਤ ਟੱਕਰ ਹੋਣ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਰਣਜੀਤ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਪਿੰਡ ਪੈਲ, ਜੋ ਆਪਣੇ ਟਰੈਕਟਰ ਵਿੱਚ ਪੈਟਰੋਲ ਪੰਪ ਤੋਂ ਤੇਲ ਪਵਾਉਣ ਤੋਂ ਬਾਅਦ ਜਾਮਾ ਰਾਏ ਜਾ ਰਿਹਾ ਸੀ, ਤਾਂ ਪਿੱਛੋਂ ਇੱਕ ਗੱਡੀ ਵਾਲੇ ਵੱਲੋਂ ਟੱਕਰ ਮਾਰ ਦਿੱਤੀ ਗਈ, ਤਾਂ ਸਾਹਮਣੇ ਤੋਂ ਆ ਰਹੇ ਘੋੜੇ ਟਰਾਲੇ ਦੇ ਵਿੱਚ ਸਿੱਧੀ ਟੱਕਰ ਹੋ ਜਾਣ ਦੇ ਨਾਲ ਟਰੈਕਟਰ ਦੇ ਟੋਟੇ-ਟੋਟੇ ਹੋ ਗਏ ਅਤੇ ਟਰੈਕਟਰ ਚਾਲਕ ਨੂੰ ਗੰਭੀਰ ਸੱਟਾਂ ਲੱਗੀਆਂ। ਮੌਕੇ ਤੇ ਪੁਲਿਸ ਚੌਂਕੀ ਨੇ ਡੇਰਾ ਸਾਹਿਬ ਪਹੁੰਚ ਕੇ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਵੀਰ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਭੈਲ ਢਾਏ ਵਾਲਾ ਪਿੰਡ ਆਪਣਾ।
ਨਾਂ ਕੀ ਆਪਣਾ?
ਰਣਜੀਤ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਐਕਸੀਡੈਂਟ ਹੋਇਆ ਸਾਰਾ?
ਵੀਰੇ, ਸੜਕ ਤੇ ਆਉਂਦਾ ਟਰੈਕਟਰ, ਮਗਰੋਂ ਗੱਡੀ ਮਾਰੀ ਇਹਨੇ ਤੇ ਗਾਰਡ ਦੀ ਗੱਡੀ 'ਚ ਟਰੈਕਟਰ ਮੁੜ ਕੇ ਵੱਜ ਗਿਆ, ਸੰਭਲਿਆ ਨਹੀਂ ਗਿਆ ਉੱਤੋਂ ਮੁੰਡੇ ਤੋਂ ਮੁੜ ਕੇ।
ਅਹ ਟਰੈਕਟਰ ਦੇ ਟੋਟੇ ਹੋ ਗਏ ਆ, ਸਾਹਮਣੇ ਦਿਖ ਰਹੇ ਆ ਤੇ ਨੁਕਸਾਨ ਕੋਈ ਜਾਨੀ ਨੁਕਸਾਨ?
ਹਾਂਜੀ। ਵੀਰੇ, ਸੱਟ ਉਹਦੇ ਲੱਗੀ ਮੁੰਡੇ ਦੇ ਬਹੁਤ ਜ਼ਿਆਦੀ, ਸਿਰ 'ਚ ਬਹੁਤ ਸੱਟ ਆ।
ਕੌਣ ਹੈ ਵੀਰ ਦਾ ਨਾਂ ਕੀ ਹੈ ਜਿਹਦੇ ਸੱਟ?
ਉਹਦੇ ਨਾਲ ਗੋਰਾ।
ਉਹੀ ਤਾਂ ਭੈਣਾਂ ਦਾ ਹੀ ਆ?
ਹਾਂਜੀ, ਭੈਲਾਂ ਤੋਂ ਵੀ।
ਕਿਹਦੀ ਗਲਤੀ ਨਾਲ ਇਹ ਐਕਸੀਡੈਂਟ ਹੋਇਆ?
ਵੀਰੇ, ਗੱਡੀ ਵਾਲਾ ਜਿਹੜਾ ਮਗਰਲੀ ਗੱਡੀ ਵਾਲਾ, ਉਹਨੇ ਮਾਰੀ ਟੱਕਰ ਮਗਰੋਂ।
ਕੀ ਮੰਗ ਕੀ ਕਰਦੇ ਜੇ?
ਮੰਗ ਸਰ ਵੀਰੇ, ਤੁਹਾਨੂੰ ਪਤਾ ਹੀ ਹੁਣ ਜੋ ਲੱਗਣਾ ਪੈਸਾ ਧੇਲਾ, ਉਹਨੂੰ ਪਤਾ ਹੀ ਹੈ ਸਾਰਾ ਕੁਝ ਹੋਵੇ, ਜਿਹੜਾ ਮਸਲਾ ਹੱਲ ਹੋਣਾ ਚਾਹੀਦਾ ਆਪਣਾ। ਹਾਂਜੀ।
ਟਰੈਕਟਰ ਆ ਰਿਹਾ ਸੀ ਇੱਧਰੋਂ ਫਤਿਹਾਬਾਦ ਸਾਈਡ ਤੋਂ ਤੇ ਜਾਮਰਾ ਸਾਈਡ ਨੂੰ ਜਾ ਰਿਹਾ ਸੀ। ਉਹ ਦੱਸ ਮਤਲਬ ਇਹ ਦੱਸ ਰਿਹਾ ਵੀ ਇਹਦੇ ਟਰੈਕਟਰ 'ਤੇ ਕੋਈ ਸਾਈਕਲ ਵਾਲਾ ਆਇਆ, ਉਹਨੂੰ ਬਚਾਉਂਦੇ ਟਰੱਕ ਦੇ ਨਾਲ ਟਕਰਾ ਗਿਆ, ਮਗਰੋਂ ਇਹਦੇ ਵਿੱਚ ਇੱਕ ਕੈਂਟਰ ਲੱਗਾ। ਬਾਕੀ ਤਫਤੀਸ਼ ਕੀਤੀ ਜਾ ਰਹੀ ਆ ਸਾਰੀ।
ਸਰ, ਪੁਲਿਸ ਵੱਲੋਂ ਜਿਹੜਾ ਕਿ ਪਿਛਲੇ ਦਿਨੀ ਇੱਕ ਜਿਹੜੇ ਹੈਵੀ ਵਹੀਕਲ ਬੰਦ ਕੀਤੇ ਗਏ ਸੀ ਤੇ ਜਿਹੜੇ ਹੈਵੀ ਵਹੀਕਲ ਫੇਰ ਇਸੇ ਰੋਡ ਤੇ ਨਹੀਂ ਲੰਘਦੇ, ਕੀ ਕਾਰਨ ਹੈ?
ਨਹੀਂ, ਹੈਵੀ ਵਹੀਕਲ ਉਹ ਫਤਿਹਾਬਾਦ ਦੇ ਸ਼ਹਿਰ ਦੇ ਵਿੱਚ ਬੰਦ ਕੀਤੇ ਗਏ ਸੀ, ਉਹ ਵਾਇਆ ਖਡੂਰ ਸਾਹਿਬ ਕੀਤੇ ਗਏ ਸੀ, ਇਸ ਰੋਡ 'ਤੇ ਨਹੀਂ ਬੰਦ ਕੀਤੇ ਗਏ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਜੋ ਵੀ ਇਹਨਾਂ ਦੇ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਲਿਆਉਂਦੇ ਹਾਂ।
Tej Channel ਦੇ ਲਈ ਜ਼ਿਲ੍ਹਾ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।